ਸੰਗਰੂਰ ਦੇ ਸਹਿਕਾਰੀ ਬੈਂਕ ਦੇ ਮੈਨੇਜਰ ਨੂੰ ਵਿਜੀਲੈਂਸ ਵਿਭਾਗ ਨੇ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜ ਲਿਆ। ਸਹਿਕਾਰੀ ਬੈਂਕ ਦੇ ਇਸ ਮੈਨੇਜਰ ਨੇ ਲੋਨ ਲੈਣ ਵਾਲੇ ਗਾਹਕ ਤੋਂ 1 ਲੱਖ ਦੀ ਰਿਸ਼ਵਤ ਮੰਗੀ ਸੀ। ਜ਼ਿਲ੍ਹਾ ਸੰਗਰੂਰ ਦੇ ਵਾਸੀ ਅਮਰਜੀਤ ਸਿੰਘ ਦੀ ਸ਼ਿਕਾਇਤ ਤੇ ਮੋਹਾਲੀ ਵਿਜੀਲੈਂਸ ਵਿਭਾਗ ਨੇ ਸਹਿਕਾਰੀ ਅਤੇ ਖੇਤੀਬਾੜੀ ਵਿਕਾਸ ਬੈਂਕ ਦੇ ਮੈਨੇਜਰ ਸਤਿੰਦਰ ਗਰਗ ਨੂੰ ਗ੍ਰਿਫਤਾਰ ਕੀਤਾ। ਪੁਲਿਸ ਮੁਤਾਬਕ ਬੈਂਕ ਮੈਨੇਜਰ ਨੇ ਸ਼ਿਕਾਇਤਕਰਤਾ ਤੋਂ 10 ਲੱਖ ਰੁਪਏ ਦੇ ਲੋਨ ਦੀ ਅੱਧੀ ਰਹਿੰਦੀ ਰਕਮ ਦੇਣ ਦੇ ਬਦਲੇ ਰਿਸ਼ਵਤ ਮੰਗੀ ਸੀ। ਬੈਂਕ ਮੈਨੇਜਰ ਤੇ ਆਈਪੀਸੀ ਧਾਰਾ 7 ਤੇ 13A ਲਗਾ ਕੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਸ ਨੇ ਸਾਨੂੰ ਪਿਛਲੇ ਦਿਨ ਸ਼ਿਕਾਇਤ ਕੀਤੀ ਸੀ ਮੈਨੂੰ ਕਿ ਉਸਨੇ ਆਪਣੀ ਮਿਸਿਜ ਸਰਬਜੀਤ ਕੌਰ ਦੇ ਨਾਂ ਤੇ ਪ੍ਰਾਇਮਰੀ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਸ਼ੇਰਪੁਰ ਤੋਂ 10 ਲੱਖ ਦਾ ਲੋਨ ਮਨਜ਼ੂਰ ਕਰਾਇਆ ਸੀਗਾ। ਉਸ ਦੀ ਇੱਕ ਕਿਸ਼ਤ ਉਹਨੇ 5 ਲੱਖ ਰੁਪਇਆ ਲੈ ਲਈ ਸੀ, ਵਸੂਲ ਕਰ ਲਈ ਸੀ ਚੈੱਕ। ਅਗਲਾ ਚੈੱਕ ਉਹ ਲੈਣ ਲਈ ਬੈਂਕ 'ਚ ਗੇੜੇ ਮਾਰਿਆ ਤੇ ਬੈਂਕ ਮੈਨੇਜਰ ਜਿਹੜਾ ਸੁਰਿੰਦਰ ਗਰਗ ਹੈ, ਉਸ ਨੂੰ ਅਗਲਾ ਚੈੱਕ ਦੇਣ ਦੇ ਬਦਲੇ 1 ਲੱਖ ਰੁਪਏ ਦੀ ਉਹ ਤੋਂ ਰਿਸ਼ਵਤ ਦੀ ਮੰਗ ਕਰ ਰਿਹਾ। 1 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ, ਜੋ ਉਸਨੇ ਸਾਨੂੰ ਸ਼ਿਕਾਇਤ ਕੀਤੀ ਸੀ, ਜੋ ਅੱਜ ਇੰਸਪੈਕਟਰ ਸੰਜੀਵ ਭੱਟ ਤੇ ਹੋਰ ਵਿਜੀਲੈਂਸ ਟੀਮ ਨੇ ਟਰੈਪ ਲਗਾਇਆ ਸੀਗਾ, ਜੋ ਸੁਰਿੰਦਰ ਗਰਗ ਜਿਹੜਾ 1 ਲੱਖ ਰੁਪਏ ਰਿਸ਼ਵਤ ਲੈਂਦਾ ਅੱਜ ਅਸੀਂ ਰੰਗੇ ਹੱਥੀਂ ਕਾਬੂ ਕੀਤਾ।
ਲੁਧਿਆਣਾ ਨਗਰ ਨਿਗਮ ਦੇ ਕੌਂਸਲਰਾਂ ਨੇ ਕਮਿਸ਼ਨਰ ਤੇ ਇਲਜ਼ਾਮ ਲਗਾਇਆ ਕਿ ਉਹਨਾਂ ਲਈ ਕਮਿਸ਼ਨਰ ਨੇ ਇਤਰਾਜ਼ਯੋਗ ਸ਼ਬਦਾਵਲੀ ਵਰਤੀ, ਜਿਸ ਤੋਂ ਬਾਅਦ ਕੌਂਸਲਰਾਂ ਨੇ ਕਮਿਸ਼ਨਰ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਕੌਂਸਲਰਾਂ ਮੁਤਾਬਕ ਲੁਧਿਆਣਾ ਦੇ ਏ ਜ਼ੋਨ ਨਗਰ ਕਮਿਸ਼ਨਰ ਸੰਗਤ ਦਰਸ਼ਨ ਦੌਰਾਨ ਕੁਝ ਕੌਂਸਲਰਾਂ ਨੇ ਆਪਣੇ ਇਲਾਕੇ ਦੀਆਂ ਸਮੱਸਿਆ ਦੱਸੀਆਂ। ਇਸ ਦੌਰਾਨ ਕਮਿਸ਼ਨਰ ਭੜਕ ਗਏ ਤੇ ਉਹਨਾਂ ਨੇ ਕੌਂਸਲਰ ਨਾਲ ਗਾਲੀ ਗਲੋਚ ਕੀਤਾ।
ਮੈਨੂੰ ਲੱਗਦਾ ਹੈ ਕਿ ਉਹ ਬੰਦੇ ਬਰਾਬਰ ਦੇ ਜ਼ਿੰਮੇਵਾਰ ਹੈਗੇ ਔਰ ਜੇ ਕੋਈ ਬੰਦਾ ਆ ਕੇ ਕਿਸੇ ਵੀ ਤਰ੍ਹਾਂ ਦੀ ਮਿਸਬਿਹੇਵ ਕਰਦਾ ਹੈ, ਗਲਤ ਐਕਟੀਵਿਟੀ ਕਰਦਾ ਹੈ, ਤਾਂ ਫਿਰ ਸਰਕਾਰ ਦੇ ਨਾਲ ਆਪਾਂ ਰਾਬਤਾ ਕਾਇਮ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਵੀ ਰਿਕਮੈਂਡੇਸ਼ਨ ਕਰ ਰਹੇ ਹਾਂ। ਨਹੀਂ, ਗਾਲੀ ਗਲੋਚ ਤਾਂ ਨਹੀਂ, ਨਹੀਂ, ਗਾਲੀ ਗਲੋਚ ਤਾਂ ਨਹੀਂ। ਬਸ ਇੰਨਾ ਜ਼ਰੂਰ ਹੋਇਆ ਸੀਗਾ ਕਿ ਤੁਸੀਂ ਸਾਡੇ ਕੰਮ ਨਹੀਂ ਕਰਦੇ, ਅਸੀਂ ਕਹਿੰਦੇ ਕਿ ਤੁਸੀਂ ਸਮਝਦੇ ਕੀ ਹੋ ਸਾਨੂੰ।
ਜਿਹਦੇ ਨਾਲ ਦੁਰਪ੍ਰਯੋਗ ਆਪਣੀ ਭਾਸ਼ਾ ਦਾ ਕੀਤਾ, ਆਪਣਾ ਸਾਲਾ ਗਿਆ, ਸਾਲਿਆ ਜਾ, ਮੈਂ ਨਹੀਂ ਕਰਦਾ ਕੰਮ ਤੇਰਾ। ਇਹ ਕਮਿਸ਼ਨਰ ਰਵੱਈਆ ਸੀ। ਮੈਨੂੰ ਲੱਗਦਾ ਕਮਿਸ਼ਨਰ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ। ਕਹਿੰਦਾ ਅਸੀਂ ਅਗਲਾ ਵਿਰੋਧ ਆਪਣੀ ਬੈਠਕ ਬੁਲਾ ਰਹੇ ਹਾਂ, ਬਹੁਤ ਜਲਦੀ ਆਵਾਂਗੇ। ਬਾਦਲ ਸਰਕਾਰ ਨੂੰ ਅਪੀਲ ਕਰਾਂਗੇ ਕਿ ਇਸ ਕਮਿਸ਼ਨਰ ਨੂੰ ਵਾਪਸ ਬੁਲਾਓ, ਇਹਦਾ ਚੈੱਕਅਪ ਕਰਾਓ, ਇਹ ਠੀਕ ਵੀ ਹੈ ਕਿ ਨਹੀਂ ਹੈ।